ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲਓ ਜੀ, ਗੱਡੀ ਆ ਗਈ, ਬੰਦੇ ਆ ਗਏ ਪਪੂਲਰ ਪੱਟਣੇ ਵਾਲੇ। ਹੁਣ 15 ਬੰਦੇ, ਇਹਨਾਂ ਦੇ ਰਹਿਣ ਦਾ ਪ੍ਰਬੰਧ ਲੱਗੇ ਕਰਨ ਮੋਟਰ ਵਿੱਚ। ਜਿਹੜਾ ਆਪਣੇ ਬੰਦੇ ਦਾ ਸਮਾਨ ਆ, ਹੁਣ ਉਹ ਸਾਰਾ ਹੀ ਲੱਦ ਕੇ ਲੈ ਕੇ ਚੱਲੇ ਘਰ ਨੂੰ, ਸਾਰਾ ਹੀ ਸਮਾਨ ਉਹਦਾ। ਉਹ ਵਿਚਾਰਾ ਦਿਹਾੜੀ ਬਲੰਘ ਗਿਆ ਅੱਜ। ਕੱਲ੍ਹ ਗੌਰ ਨਹੀਂ ਕਰੀ, ਜੇ ਰਾਤ ਗੌਰ ਕਰ ਲੈਂਦਾ ਫਿਰ ਤਾਂ ਵਧੀਆ ਰਹਿਣਾ, ਤਾਂ ਰਾਤ ਲੈ ਜਾਂਦਾ ਚਾਹੇ ਸਵੇਰੇ ਲੈ ਜਾਂਦਾ। ਹੁਣ ਉਹਨੂੰ ਭੋਲੂ ਦੇ ਉੱਥੇ ਬਾਈ ਦੇ ਦੂਏ ਪਾਸੇ, ਪਰਲੇ ਪਾਸੇ ਬਾੜਾ ਏ, ਉੱਥੇ ਪਾਵਾਂਗੇ। ਤਾਂ ਹੁਣ ਫਿਰ ਉਹ ਉਹਨਾਂ ਨੂੰ ਲੈ ਕੇ ਚੱਲਿਆ ਵੀ ਉੱਥੇ ਪਾ ਦਾਂਗਾ। ਇੱਕ ਦਿਨ ਆ ਉਹਦਾ ਰਹਿ ਜੂ ਉੱਥੇ ਨਾ, ਸੌਰੀ, ਇੱਕ ਬੰਦਾ ਹੀ ਆ, 2-3 ਦਿਨ ਰਹਿ ਜੂ। ਬਾਕੀ ਦੇਖਦੇ ਆ ਕਿਆ ਕਹਿੰਦੇ, ਐਡਜਸਟ ਹੁੰਦੇ ਕਿ ਨਹੀਂ। ਬੰਦੇ ਬਹੁਤ ਆ, 15, ਕਮਰਾ ਤਾਂ 15 ਬਾਈ 15 ਦਾ, 12 ਦਾ ਹੈਗਾ ਏ, ਪਰ ਬੰਦੇ ਵੀ 15 ਹੀ। ਚਲੋ, ਲਈ ਆਉਂਦੇ ਆ ਸਮਾਨ ਆਪਣਾ। ਆਉਣਾ ਕੱਲ੍ਹ ਤਾਂ, ਜਿਹਦੇ ਕਰਕੇ ਮੈਂ ਮਿੱਲ ਤੇ ਵੀ ਆਇਆ ਤਾਂ, ਪਰ ਨਹੀਂ ਹੋਇਆ। ਅੱਜ ਆ ਰਹੇ ਆ। ਤਰਨਵੀਰ ਤੇ ਮੈਂ ਰੇਹੜੀ ਮੰਗਾਈ ਆ, ਮੈਂ ਰੇਹੜੀ ਲਿਆ, ਸਾਰਾ ਸਮਾਨ ਉਹਦਾ ਲੱਦ ਲਈਏ A to Z ਜਿੰਨਾ ਹੈਗਾ। ਵਿਚਾਰੇ ਦਾ ਉਰੇ ਪਿਆ, ਘਰਾਂ ਲੈ ਜਾਈਏ ਉਹਦੇ ਕੱਪੜੇ ਲੀੜੇ ਜੋ ਵੀ ਹੈਗਾ। ਮੈਨੂੰ ਲੱਗਦੀ 15 ਬੰਦੇ ਆ, ਹੁਣ ਹਿਸਾਬ ਲਾ ਲਓ ਵੀ 5-7 ਦਿਨ ਇਹਨਾਂ ਨੇ ਮਸਾਂ ਲਾਉਣੇ ਆ। ਜਿੱਥੇ ਜਾਂਦੇ ਆ ਆਪਣਾ ਸਮਾਨ ਸਾਰਾ ਗੈਲੇ ਲੈ ਜਾਂਦੇ ਆ ਇਹ। ਲੈ ਬਾਈ, ਪਹੁੰਚ ਗਏ ਬੰਦੇ, ਹੈਂ, ਕਰਤੇ ਐਡਜਸਟ। ਦੂਏ ਬੰਦੇ ਦਾ ਸਮਾਨ ਲਿਆ ਸੀ ਲੱਦ, ਹੁਣ ਘਰ ਨੂੰ। ਪਿਆਰ ਕਰ ਲੈ ਜਾ ਇਹਨੂੰ ਘਰ ਨੂੰ, ਠੀਕ ਹੈ, ਖੜਾ ਨਾ ਦੀਂ ਵਿਚਾਰੇ ਦਾ ਉਹਦਾ। ਰੱਖ ਦੋ ਸਮਾਨ ਅੰਦਰ ਆਪਣਾ, ਹੁਣ ਹੋ ਜਾਓ ਤਿਆਰ। ਹਵਾ ਦੇਖ ਅੱਜ, ਹਵਾ ਕਿਆ ਕਹਿੰਦੀ ਆ।
ਕਹਿੰਦੀ ਹੈ ਕਿ ਠੰਡੀ ਜ਼ਿਆਦਾ ਹੈ।
ਹਵਾ ਤਾਂ ਦੇਖ ਅੱਜ ਯਾਰ, ਕਰੂੰਗੀ ਕੁਛ ਅੱਜ ਰਾਤ ਨੂੰ ਇਹ, ਜਿਹੜੇ ਹਿਸਾਬ ਨਾਲ ਹਵਾ ਚੱਲ ਰਹੀ ਆ। ਲੈ ਦੇਖ, ਇੱਥੇ ਹੀ ਮਾਰਨ ਲੱਗ ਗਏ, ਬੜਾ ਤੇਜ਼ ਆ। ਹਾਂ, ਅੱਧੇ ਉਧਰ ਸੇਕਣ ਲੱਗੇ ਵੇ ਆ, ਹੈਂ। ਚੱਲ ਜਾਂ ਲੈ ਜਾ ਇਹਨੂੰ ਘਰਾਂ, ਠੀਕ ਹੈ, ਇੱਕ ਨਹੀਂ ਖੜਾ ਦੀਂ।
ਠੀਕ ਹੈ ਜੀ।
ਸ਼ੈੱਡ ਵਿੱਚ ਉਹਨੂੰ ਪੁੱਛ ਲਾਂਗੇ ਵੀ ਕਿੱਥੇ ਪੈਣਾ ਉਹਨੇ। ਠੀਕ ਆ, ਜਾਂ ਲੈ ਜਾ। ਚਲੋ, ਹੋ ਗਈ ਐਡਜਸਟ ਅੰਦਰ। ਉਹ ਤਾਰਾਂ ਨੂੰ ਦੇਖ ਕੇ ਉਧਰ ਹੱਥ ਲਾਇਓ ਬਹੁਤਾ। ਉਹ ਉੱਥੇ। ਹਾਂ, ਠੀਕ ਆ, ਤਾਰਾਂ ਏ। ਇੱਧਰ ਜਿੱਕਣਾ ਮਰਜ਼ੀ ਫਿਰੀ ਜਾਓ ਆਪਣਾ। ਉਹ ਸਾਹਮਣੇ ਟੰਗ ਦੋ ਸਮਾਨ ਉੱਪਰ ਬੈਗ ਜਿਹੜੇ ਟੰਗਣੇ ਆ। ਅਜੇ ਲਾਈਟ ਆਈ ਨਹੀਂ ਅੱਜ, ਅੱਗੇ ਆ ਜਾਂਦੀ ਆ।
पीने के लिए पानी ਉੱਥੇ ਤੇ ਲਾਣਾ ਪੜੇਗਾ ਜੀ।
ਨਾ ਨਾ, ਮੋਟਰ ਚਲਾਓ, ਆ ਦੇਖ ਆ ਜਾਣੀ ਲਾਈਟ 10-20 ਮਿੰਟ ਚ ਹੁਣ। ਚੁਬੱਚਾ ਭਰ ਲਓ, ਆਪਣੀ ਬਾਲਟੀਆਂ ਭਰ ਕੇ ਰੱਖ ਲਓ। ਉੱਥੇ ਤੇ ਲਿਆਉਣਾ, ਉੱਥੇ ਤੇ ਲਿਆਓ ਚਾਹੇ।
वैसे तो साफ हो।
हाँ हाँ, साफ है, तभी उसने टीन रखी हुई है।
ਮੋਟਰ ਚਲਾ ਲਓ ਆਪਣੀ, ਪਾਣੀ ਕੱਢ ਲਿਓ, ਕੋਈ ਨਹੀਂ। ਹਾਂ ਹਾਂ, ਕੋਈ ਚੱਕਰ ਨਹੀਂ। ਪੀਣੇ ਨੂੰ ਲੈ ਕੇ ਆਉਣਾ, ਉੱਥੇ ਵੀ ਹੈਗਾ। ਠੀਕ। ਲਓ ਜੀ, ਲੱਗ ਗਏ ਇੱਧਰ ਪੱਟਣ, ਉਹਨਾਂ ਦੀ ਪੱਟਣੇ ਵਾਲੀ। ਤੁਹਾਡੀ ਕਾਹਦੀ ਡਿਊਟੀ ਆ? ਆਰੇ ਪਰ? ਆ ਤੇਰੇ ਆ ਬਹੁਤ ਬੋਲਦਾ ਖੁੱਲ ਕੇ। ਆ ਜੀ ਕੁਆੜੇ ਪਰ ਹੈ। ਠੀਕ ਆ। ਨਾ ਨਾ, ਠੀਕ ਆ, ਸਭ ਦੀ ਆਪਣੀ ਆਪਣੀ ਡਿਊਟੀ ਆ, ਉਹ ਗੇਰੂਗੇ। ਤੁਸੀਂ ਬਾਅਦ ਚ ਆਪਣਾ ਕੋਈ ਛਾਂਗੂਗਾ, ਕਿਸੇ ਨੇ ਬਾਲਣ ਵੀ ਛਾਂਗਣਾ ਹੈ, ਦਾਤ ਵੀ ਚਲਾਉਣਾ ਹੈ।
थोड़ी देर में जब काम चलाओ, फिर बनाइए बढ़िया वीडियो।
ਫੇਰ ਕੱਪੜੇ ਖੋਲਣੇ ਸਾਰਿਆਂ ਨੇ। ਹੁਣ ਤਾਂ ਹਜੇ ਠੰਡ 'ਚ ਇਕੱਠੇ ਹੋਈ ਬੈਠੇ ਆ ਤੇ ਲੋਈਆਂ ਲਈ। ਉਹ ਦੇਖ, ਇੱਕ ਨੇ ਤਾਂ ਸ਼ਰਟ ਖੋਲਤੀ, ਅੱਧੀਆਂ ਬਾਹਾਂ ਦੀ ਸ਼ਰਟ ਪਰ ਆ ਗਿਆ। ਕਹਿੰਦੇ ਸ਼ਾਮ ਨੂੰ ਗੱਡੀ ਲੋਡ ਕਰਨੀ ਆ। ਉਹ ਤਾਂ ਉਹੀ ਕਹਿੰਦਾ, ਦੇਖ ਲੈ, ਆ ਗਿਆ ਉਹਦੇ ਪਰ ਅੱਧੀਆਂ ਬਾਹਾਂ ਦੀ ਸ਼ਰਟ ਪਰ, ਹੁਣ ਤਾਂ ਇਹਦੀ ਵੀ ਲੋਈ ਉਤਰ ਜਾਣੀ 5 ਮਿੰਟ ਤੱਕ। ਨਾ ਨਾ, ਠੀਕ ਆ। ਕੰਮ ਕਰਦੇ ਵੀ ਠੰਡ ਨਹੀਂ ਲੱਗਦੀ, ਸਾਨੂੰ ਵਿਹਲੇ ਖੜੇ ਨੂੰ ਠੰਡ ਲੱਗਣੀ ਆ। ਹੁਣ ਜਿਹੜੇ ਬੰਦੇ ਗੰਨਾ ਲੱਦਦੇ ਆ, 300 ਭਰੀ, 500 ਭਰੀ ਡੇਲੀ ਚੜ੍ਹਨਾ ਲੈ ਕੇ ਉੱਪਰ, ਦੇਖ ਲੈ ਹੁਣ ਉਹ ਕੱਪੜੇ ਖੋਲ ਦਿੰਦੇ ਆ, ਸਾਰੀ ਗਰਮੀ ਟੀ-ਸ਼ਰਟ ਪਰ ਆ ਜਾਂਦੇ ਆ। ਪਰ ਸਾਡੇ ਵਰਗੇ ਖੜੇ ਚਾਰ ਚਾਰ ਕੱਪੜੇ ਪਾਈ ਕੋਲ। ਨਾ ਨਾ, ਠੀਕ ਆ। ਨਾ ਬਈ, ਬੂਟਾ ਗੇਰਿਆ, ਆਪਣੇ ਆਪਣੇ ਕੰਮ ਲੱਗ ਗਏ ਹੈ।
ਸਭ ਦਾ ਆਪਣਾ ਆਪਣਾ ਕੰਮ ਹੁੰਦਾ ਜੀ। ਇੱਕ ਨੇ ਉਹ ਵੱਢਣਾ ਹੈ, ਇੱਕ ਨੇ ਪੱਟਣਾ ਹੈ।
ਜਦੇ ਬੈਠੇ ਤੇ ਉਹ।
ਹਾਂਜੀ।
ਮਿਣ ਕੇ ਫੀਤਾ ਗਿਆ ਰੱਖਿਆ ਵਾ ਭਾਈ, ਡੰਡਾ ਨਹੀਂ ਬਣਾਇਆ ਵਾ। ਫੀਤੇ ਗੈਲੇ ਚੱਲਦਾ ਕੰਮ।
ਕਿੰਨੇ ਉਹਦਾ ਕੱਟਣਾ ਨਾ ਬੀਜ।
ਆਰਾ ਦੇਖ ਲੈ ਕਿੰਨਾ ਤਿੱਖਾ, ਨੇਰੀ ਠਾਲਦਾ।
ਹਥਿਆਰਾਂ ਬਿਨਾਂ ਜੰਗ ਕਾਹਦੀ ਇਹਨਾਂ ਦੀ ਜੀ?
ਹਾਂ, ਹਥਿਆਰਾਂ ਗੈਲੇ ਜੰਗ ਆ। ਲੱਗੇ ਗੇਰਨ। ਬਾਅਦ ਚ ਤਾਂ ਫਿਰ ਇਹਨੇ ਇਕੱਠੇ ਹੀ ਗੇਰਨੇ ਆ, ਲਾਈਨ ਹੀ ਲਾਈਨ। ਹਲੇ ਤਾਂ ਗੇਰੇ ਆ, ਬੰਦੇ ਵਿਹਲੇ ਬੈਠੇ ਤੇ ਜੱਦੇ ਉਹ।
ਹਾਂਜੀ।
ਚੱਲ ਲਾ ਧੱਕਾ ਏ ਬਈ। ਚੱਲ। ਹੁਣ ਆਏਂ ਵੀ ਆਪਣਾ ਆਪਣਾ ਕੰਮ ਸਟਾਰਟ ਹੋ ਗਿਆ ਸਭ ਦਾ। ਨਹੀਂ ਜੱਦੇ ਵਿਹਲੇ ਬੈਠੇ ਦੇਖਦੇ ਆ ਇਹ। ਬਾਪੂ ਵੀ ਪਹੁੰਚ ਗਿਆ।
ਲਓ ਜੀ, ਲੱਗ ਗਏ ਰਸਤਾ ਬਣਾਉਣ ਇੱਧਰ ਨੂੰ। ਫਿਰ ਇਹਦੇ ਉੱਤੇ ਇੱਕ ਵਾਰੀ ਰੋਟਾਵੇਟਰ ਮਾਰ ਦਾਂਗੇ, ਫਿਰ ਐਨ ਬਣ ਜੂਗਾ ਰਸਤਾ ਸਿਰੇ ਤੱਕ। ਬਾਕੀ ਤਿੰਨ ਲਾਈਨਾਂ ਪੱਟ ਹੋ ਚੱਲੀਆਂ ਜੀ। ਹਾਂਜੀ, ਖਾਲੀ ਘੁਮਾਉਂਦੇ ਆ।
ਠੀਕ ਹੈ।
ਕਹਿੰਦੇ ਦੋ ਤਿੰਨ ਵਾਰੀ ਘੁਮਾ ਦਈਏ।
ਘੁਮਾ ਦੇ, ਘੁਮਾ ਦੇ, ਐਨ ਬਣਾ ਦੇ।
ਹਾਂ। ਬਾਕੀ ਤੀਜੀ ਲਾਈਨ, ਤਿੰਨ ਲਾਈਨਾਂ ਪੱਟ ਹੋ ਜਾਣਗੀਆਂ ਅੱਜ ਸ਼ਾਮ ਤੱਕ।
ਬਸ ਪੱਟੀ ਜਾਣੀ ਆ ਹੁਣ ਇਹਨਾਂ ਨੇ ਇਹੀ ਕੰਮ।
ਕਿੰਨੀਆਂ ਲਾਈਨਾਂ, 11 ਕਿ 10 ਆ ਜੀ? 10 ਆ।
ਤੈਨੂੰ ਪਤਾ ਹੋਣਾ।
ਮੈਨੂੰ ਤਾਂ ਦਸੇ ਲੱਗਦੀ ਆ ਮੇਰੇ ਹਿਸਾਬ ਨਾਲ ਤਾਂ। ਦਸੇ ਆ, 33 ਕੁ ਬੂਟੇ ਆ ਇੱਕ ਲਾਈਨ 'ਚ।
ਕਿਸੇ ਮਾ 32 ਹੈ, ਕਿਸੇ ਮਾ 33।
ਹਾਂ, ਕਿਸੇ ਮਾ 33 ਆ। 350 ਬੂਟਾ ਇਹਦੇ ਮਾ ਟੋਟਲੀ।
330, 35 ਕਾ।
ਹਾਂ, ਇੰਨਾ ਕੁ।
ਯਾਨੀ ਵਿੱਚ ਮਾੜੇ ਵੀ ਆ ਉਹ।
ਹਾਂਜੀ।
ਉਹ ਵਿੱਚ ਮਾੜੇ ਵੀ ਆ, 300 ਹੀ ਆ ਵਧੀਆ।
300 ਵਧੀਆ ਬੂਟਾ ਦਾ ਨਾ। ਬਸ ਚੱਲਦਾ ਕੰਮ ਇਹਨਾਂ ਦਾ ਜੋਰਾਂ ਤੇ। ਬੰਦੇ ਤਾਂ ਇਹ ਖਾਸੇ ਆ, 14-15 ਜਣੇ। ਹੈ ਨਾ ਜੀ?
ਹੂੰ।
ਸਭ ਨੇ ਆਪਣਾ ਆਪਣਾ ਕੰਮ ਵੰਡਿਆ ਹੋਇਆ ਹੈ।
ਗਿਣਦਾ ਕਿੰਨੇ ਆ? ਕਿੰਨੇ ਆ?
16 ਜਣੇ ਮੈਨੂੰ ਲੱਗਦਾ।
ਐਸੇ ਦੇਖਦਾ ਸੀ ਕਿੰਨੇ ਆ? 12, 13, 14।
ਉਧਰ ਵੀ ਆ ਦੋ, ਇੱਕ ਤਾਂ ਲਾਂਗਰੀ ਉਧਰ ਆ।
ਹਾਂ।
15 ਜਣੇ ਹੋਏ।
ਹਾਂ।
15 ਜਣੇ ਹੋਏ।
14। ਚੱਲ।
ਇਹ ਬਾਬ ਦਾ ਗਿੱਲਾ ਏ,
ਹੂੰ।
ਔਖਾ ਹੀ ਲੱਗਦਾ ਕੰਮ ਮੈਨੂੰ। ਹੈ ਕੰਮ ਖਤਰੇ ਵਾਲਾ ਹੀ ਲੱਗਦਾ।
ਇਹ ਐਂ ਕਰਨਗੇ, ਐਂ ਕਰਨਗੇ, ਅੱਧਾ ਪਾ ਕੇ ਗੇੜਾ ਮਾਰ ਲੈਣੇ ਦੋ।
ਉਹ ਤਾਂ ਚੱਲ ਅੱਧਾ ਮਾਰ ਕੇ ਗੇੜਾ ਮਾਰ, ਗੱਡੀ ਦਾ ਪੰਗਾ ਹੁਣ ਇੱਕ ਵਾਰੀ ਤੁਰ ਪਈ ਤਾਂ ਤੁਰ ਪਈ, ਜੇ ਖੜ ਗਈ ਤਾਂ ਖੜ ਗਈ।
ਨਹੀਂ, ਅੱਧਾ ਅੱਧਾ ਪਾ ਕੇ ਫਿਰ ਦੋ ਤਿੰਨ ਗੇੜੇ ਮਰਾ ਲੈਣ।
ਚਲੋ ਇਹ ਤਾਂ ਇਹਨਾਂ ਦੀ ਚੁਆਇਸ ਆ। ਹੁਣ ਇਹ
ਕਿਆ ਮੁੜ ਕੇ ਇਹਨਾਂ ਨੇ ਪਾਉਣਾ, ਸਾਨੂੰ ਤਾਂ ਕੋਈ ਰੌਲਾ ਨਹੀਂ। ਅਸੀਂ ਤਾਂ ਲੀਹ ਬਣਾਤੀ, ਟਿਊਸ਼ਨ ਪਵਾ ਦੂੰਗੇ, ਹੋਰ ਕੀ ਕਰਨਾ।
ਅਸੀਂ ਤਾਂ ਟੋਚਨ ਪਾ ਸਕਦੇ ਆ, ਪਰ ਐਂ ਆ ਵੀ ਗੱਡੀ ਜੇ ਤੁਰ ਪਈ ਤਾਂ ਤੁਰ ਪਈ, ਜੇ ਖੜ ਗਈ ਤਾਂ ਖੜ ਗਈ।
ਉਹ ਤਾਂ ਗੱਡੀ ਵਾਲੇ ਨੇ ਵੀ ਦੇਖਣਾ।
ਗੱਡੀ ਦੇ ਚਾਂਸ ਆ ਹੁੰਦੇ ਆ ਵੀ ਜੇ ਇੱਕ ਵਾਰੀ ਤੁਰ ਪਈ ਫੇਰ ਨਹੀਂ ਖੜਦੀ ਗੱਡੀ।
ਹੂੰ ਹੂੰ। ਪਰ ਇੱਕ ਗੱਲ ਇਹ, ਬੰਦੇ ਬਹੁਤ ਆ, ਤੇ ਉੱਥੇ ਵੀ ਲੱਗ ਪੈਂਦੇ ਇਹਨਾਂ ਦੇ।
ਗੱਡੀ ਲੱਦਣੀ ਇੰਨੀ ਦੂਰ ਤੇ ਸੌਖੀ ਆ ਕੋਈ ਇਹ ਕਿਤੇ। ਹੁਣ ਗੰਨੇ ਵਾਲਾ, ਉਹ ਗੰਨੇ ਵਾਲਾ ਹੀ ਕੰਮ ਆ। ਮੰਨ ਲਾ ਅੱਜ 200 ਕੁਇੰਟਲ ਲੱਦਣਾ, ਇਹਨਾਂ ਦੀ ਵੀ ਉਹੀ 5-700 ਭਰੀ ਹੋ ਜਾਣੀ ਗੰਨੇ ਵਾਲਿਆਂ ਵਾਂਗੂ।
ਹਾਂ ਹਾਂ ਹਾਂ।
ਪਰ ਗੰਨੇ ਵਾਲੇ ਹਿਲੇ ਵੀ ਆ, ਇਹ ਤਾਂ ਨੇੜੇ ਹੀ ਲੱਦਣਾ ਆਪਣਾ।
ਚਲ।
ਆਹ ਹਲ ਲੈਣ ਛੱਡਤੀ ਫਿਰ, ਪਤਾ ਨਹੀਂ ਕਾਹਤੋਂ।
ਇਹ ਕੱਲ ਹੀ ਛੱਡਣੀ ਆ।
ਮੈਂ ਛੱਡਣਾ ਤਾਂ ਪਹਿਲਾਂ ਸਾਰੀ ਨੂੰ ਗੱਲ ਕਰਦਾ ਮੈਂ
ਹਾਂ, ਇਹਨੂੰ ਛੱਡ ਦੇਣੀ ਇਹਨਾਂ ਨੇ ਫਿਰ।
ਹੈ।
ਹਾਂ, ਇਹਨੂੰ
ਆਹ ਟੁੱਲੇ ਖੇਤ ਚ ਨੂੰ।
ਮੈਂ ਉਹਨਾਂ ਦੇ ਵਿੱਚ ਉਹ ਕਰਕੇ ਨਾ ਫਿਰ ਐਂ ਵਿੱਚ ਨੂੰ ਛੱਡ ਦੇਣੀ ਹੈ।
ਉਹ ਮੈਂ ਰਸਤਾ ਬਣਾ ਲਿਆ ਹੁਣ, ਆਹ ਰਸਤਾ ਬਣਾ ਲਿਆ ਉਰੇ ਨਾ।
ਸਾਰਾ ਰਸਤਾ
ਇਹਨੇ ਤਾਂ ਉਦੋਂ ਪਾਣੀ ਲਵਾਤਾ ਵਧੀਆ ਖੇਤ ਦਾ।
ਤੇ ਇਹ ਨਹੀਂ ਲਵਾਇਆ ਉਹਨਾਂ ਤੇ।
ਠੇਕੇਦਾਰ ਨੇ ਹੀ ਪਾਣੀ ਲਾ ਦੇ ਜੀ ਖੇਤ ਨੂੰ।
ਹਾਂ ਹਾਂ।
ਮੈਂ ਤਾਂ ਲਾਤਾ, ਮੈਂ ਕਿਹਾ ਚੱਲ ਕੋਈ ਨਹੀਂ ਆਉਂਗੀ ਜਿੱਦਣ।
ਇਹਦਾ ਸਾਰਾ ਸਾਰੇ ਗਿੱਲਾ ਪਿਆ, ਇੱਧਰ ਵੀ ਪਾਣੀ ਲਾਇਆ ਤਾਂ ਸਾਰੇ ਗਿੱਲਾ।
ਨਾ ਇਹਨੂੰ ਤਾਂ ਲਾਇਆ ਨਹੀਂ, ਜੇ ਇਹਨੂੰ ਲਾਇਆ ਹੁੰਦਾ ਫੇਰ ਕਿੱਥੇ ਬਣਨਾ ਤਾਂ ਉੱਤੇ ਜਿਹਾ ਦੇਖ ਕਿੰਨਾ ਗਿੱਲਾ
ਨਾ ਫਿਰ ਇਹ ਇੰਨੇ ਗਿੱਲੇ ਕਾਹਤੇ ਇਹ?
ਯਾਰ ਬਾਪੂ। ਪਹਿਲਾਂ ਦੀ ਪਾਣੀ ਲੱਗਿਆ ਵਾ, ਸਿਆਲ 'ਚ ਗਿੱਲ ਛੱਡਦਾ ਉਹ। ਕਣਕ ਵਾਲਾ ਕਿੰਨਾ ਗਿੱਲਾ ਤਾਂ
ਹੂੰ।
ਸਿਆਲ ਦੀ ਗੱਲ ਤਾਂ ਗਿੱਲ ਆ ਹੁਣ।
ਇਹ ਤਾਂ ਮਸੀ ਬਾਤ ਆਉਣਾ 20 ਦਿਨ ਤੱਕ।
ਕਿਹੜਾ ਲੈ ਇੱਕ ਵਾਰੀ ਫੋਲ ਦੇ ਵਾਤਾ ਬਸ।
ਆਹੋ। ਆਹੋ, ਫਿਰ ਤਾਂ ਪਤਾ ਪਤਾ
20 ਦਿਨ ਤਾਂ ਤਾਂ ਹੀ ਜੇ ਫੋਲੂਗੇ ਨਹੀਂ, ਬਾਹ ਕੇ ਫੋਲ ਦੇਣਾ। 5-7 ਦਿਨ ਤੱਕ ਆ ਗੰਨਾ ਬਾਹਰ ਰਹਿ ਗਿਆ।
ਜੇ ਆ ਜਾਂਦੇ ਉਹ ਬਣਾਉਣੇ ਵਾਲੇ, ਫਿਰ ਤਾਂ ਕੰਮ ਲੋੜ ਤਾਂ ਉਹ ਆਏ ਨਹੀਂ।
ਫੇਰ ਤਾਂ ਲੋੜ ਤਾਂ ਜੇ ਆ ਜਾਂਦੇ, ਉਹ ਆਈ ਨਹੀਂ ਬਣਾਉਣਾ।
ਹੂੰ।
ਉਧਰ ਦੂਏ ਉਧਰ ਬਣਾ ਕੇ ਉਹਨਾਂ ਦੇ।
ਅੱਜ ਹੀ।
ਹਾਂ, ਉਹ ਦੂਈ ਪਾਰਟੀ ਹੋਣੀ ਜਿਹੜੀ ਤੇਰੇ ਕੋਲ ਆਈ ਤੇ ਮੈਨੂੰ ਲੱਗਦੀ।
ਹੋ ਸਕਦਾ ਜੀ।
ਦੋ ਬਾਲਟੀ ਹੋਣੇ ਤਾਂ ਹੀ ਆਏ ਖੜੇ।
ਬਹੁਤ ਫਿਰਦੇ ਆ। ਮੈਂ ਕਿਹਾ ਚਲੋ ਜਿਹੜੇ ਰੈਕ ਮਾਰਿਆ ਵਾ ਉਹੀ ਪਾ ਲੂੰਗੇ।
ਹਾਂ।
ਮੈਨੂੰ ਵੀ ਆਇਓ ਤਾਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਬਈ ਰੈਕ ਮਾਰ ਗਿਆ ਕੋਈ।
ਗੜੀ ਦੇ ਆ ਤੇ ਪਤਾ ਨਹੀਂ ਕਿੱਥੇ ਦੇ।
ਉਹ ਗੜੀ ਵਾਲੇ ਤੇ ਜਿਹੜੇ ਰੈਕ ਮਾਰ ਕੇ ਗਏ, ਇਹ ਨਹੀਂ ਪਤਾ ਕਿਹੜੇ ਆ।
ਹਾਂ।
ਫਿਰ ਚਾਚੇ ਦੇ ਗਏ ਆ ਉਹ ਬਾਅਦ ਚ, ਚਾਚੇ ਦੇ ਦੇਖਣ ਗਏ, ਜਗਦੀਪ ਚਾਚੇ ਦੇ।
ਕਿਹੜੇ ਆਪਣੇ ਵਾਲੇ?
ਹਾਂ, ਨਾ ਜਿਹੜੇ ਦੂਏ ਤੇ ਜਿਹੜੇ ਆਏ ਤੇ।
ਚੱਲ ਉਧਰ ਰੀ ਲੱਗਿਆ ਪਾਉਣ ਕਮਲੇਸ਼ ਆਈ।
ਹੁਣ
ਤਿੰਨ ਲਾਈਨਾਂ ਵਿੱਚ ਤਕਰੀਬਨ
ਵਿਹਲੇ ਆ ਇਹ? ਨਹੀਂ, ਇਹ ਕਮਲੇਸ਼ ਨਹੀਂ ਵਿਹਲੇ ਜਿਹੜੇ ਰੇ ਪਾਉਂਦੇ ਹੁਣ।
ਵਿਹਲੇ ਗਾਹ ਨੂੰ ਆ ਬੰਦੇ ਆ 16।
ਹੂੰ ਹੂੰ
ਫਿਰ ਆਏ ਆ ਗੰਨਾ 200 ਦੇ ਉੱਪਰ ਘੱਟ ਦਿੰਦੇ ਆ ਰੋਜ਼, 225 ਨੂੰ ਹੱਥ ਲਾ ਦਿੰਦੇ ਆ, 250 ਨੂੰ ਵੀ।
ਹਾਂ ਹੂੰ।
ਇਹਨਾਂ ਨੂੰ ਆਏ ਆ ਵੀ ਚੱਲ ਵਿੱਚ ਰੇਹ ਵੀ ਪਈ, ਰੇਹ 'ਚ ਵੱਧ ਪੈਸੇ ਬਣੀ ਜਾਂਦੇ।
ਆਹ ਸਾਰੇ ਉੱਪਰ ਤੇ ਵੀ ਖਾਣੇ ਖਾਣੇ ਪੀਣੇ ਵਾਲੇ ਪੈ ਜਣੇ ਇਹ ਨਾ ਉਹਦੇ ਗੇਰਨੇ ਵਾਲੇ ਹੁਣ ਤਾਂ।
ਹੁਣ ਜੇ 10 ਥੈਲੇ ਗੇਰ ਤੇ 1000 ਰੁਪਇਆ ਬਣ ਗਿਆ, 10 ਥੈਲੇ ਨੂੰ ਕਿਆ ਲੱਗਣਾ? 16 ਜਣੇ ਆ ਹੁਣ, 15 ਗੇਰ ਨਾਲ ਤਾਂ ਇੱਕ ਆ।
ਅੱਛਾ।
ਉਹਨੇ ਜੇ 10 ਥੈਲੇ ਵੀ ਗੇਰ ਤੇ ਤਾਂ ਵੀ 1000 ਰੁਪਇਆ ਬਣਾ ਗਿਆ ਉਹ। ਆ ਚੱਕਰ ਆ ਨਾ।
ਖਾਣੇ ਪੀਣੇ ਦਾ ਸਮਾਨ ਉੱਪਰ ਤੇ ਕੱਢ ਲੈਣਾ ਇਹਨਾਂ ਨੇ।
ਚੱਲ ਦੇਖੀਏ।
ਚਲੋ ਜੀ।
ਆਪਾਂ ਨੂੰ ਵੀ ਜੇ ਭਲਾ ਗੰਨੇ ਦੇ ਉਹਦੇ ਕਰਨੇ ਹੋਏ ਤਾਂ ਫਿਰ ਇਹਨਾਂ ਦੀ ਕਢਵਾ ਗੰਨਾ।
ਠੀਕ ਹੈ।
ਇਹਨਾਂ ਤੇ ਵਿੱਚ, ਹਾਂ,
ਬੀਜ ਆ ਫਿਰ ਤਾਂ ਇਹਨਾਂ ਨੇ ਬੀਜੋ ਆਉਂਗਾ ਜੇ ਲੋੜ ਪੈਗੀ ਵਿੱਚ ਨੂੰ।
ਵਿੱਚ ਵਿੱਚ ਨੂੰ ਹੈ।
ਪਰ ਆਏ ਆ ਵੀ ਜੇ ਆਪਣੇ ਵਾਲੇ ਆ ਜਾਣ ਫਿਰ ਆਏ ਆ ਰੇਹ ਵੀ ਪੈਣਾ ਨਾ 8-10 ਟਰਾਲੇ
ਆਹੋ, ਇਹ ਹੈਗਾ ਹੋਰ ਕਿਤੇ।
ਉਹੀ ਹੋ ਜਾਣੇ, 7-8 ਟਰਾਲੇ ਆ ਕਿੱਲੇ ਤੇਰਾ ਸਰੂੰਗਾ ਬੂਟਿਆਂ ਵਾਲੇ ਦਾ।
ਚਲ ਠੀਕ ਹੈ। ਹੂੰ
ਇਹਦੇ ਵਿੱਚ ਮੱਕੀ ਵਾਲੇ ਚ ਨਹੀਂ ਪਾਉਂਗੇ ਦੇਸੀ ਦੇ, ਜੇ ਮਿਲ ਗਿਆ ਕਿਸੇ ਤੇ ਤਾਂ ਠੀਕ ਆ।
ਹੂੰ ਹੂੰ।
ਉਹ ਦੂਏ ਹੋਰ ਤਰ੍ਹਾਂ ਗੇਰਦੇ ਤੇ ਜਿਹੜੇ ਉੱਧਰ ਤੇ ਉਹ ਲੈਣੇ ਗੇਰਦੇ ਤੇ।
ਉਹ ਹਾਂ, ਉਹ ਲਾਈਨਾਂ ਦੀ ਲਾਈਨਾਂ ਪੜਦੇ ਗਏ।
ਦੇਖ ਲੈ ਸਾਰੇ ਨੇ ਜਿਹਦੀ ਬਾਲਣ ਦੀ ਡਿਊਟੀ ਨੇ ਬਾਲਣ ਇਕੱਠਾ ਕਰਕੇ ਰੱਖਤਾ।
ਹਾਂਜੀ
ਨਾ ਇਹ ਫਿਰ ਇਹ ਹੈ ਮੁਸਲਮਾਨ ਹੈ ਕਿ?
ਮੁਸਲਮਾਨ ਆ।
ਅੱਛਾ
ਇਹ ਸਹਾਰਨਪੁਰ ਦੇ ਆ ਕਹਿੰਦਾ।
ਅੱਛਾ। ਇਹ ਇਹਨਾਂ ਨੇ ਘੇਰੀ ਜਾਣੇ।
ਹਾਂ, 4-5 ਗੇਰਨੇ ਵਾਲੇ ਆ, ਬਾਕੀ ਆਰੇ ਵਾਲੇ ਆ ਵਿੱਚ।
ਹਾਂਜੀ
ਔਰ ਪਾਵਰ ਬੈਂਕ ਮੰਗਦਾ, ਲਾਈਟ ਨਹੀਂ ਹੈਗੀ, ਕਹਿੰਦਾ ਪਾਵਰ ਬੈਂਕ ਚਾਹੀਦਾ ਮੈਨੂੰ ਤਾਂ। ਮੈਂ ਚੱਲ ਦੇਖਦਾ ਜ਼ੋਰ ਲਗਾ ਕੇ। ਓਏ ਯਾਰ ਉਹ ਤਾਂ ਲੈਣੇ ਗੇਰਦੇ ਤੇ ਜਿਹੜੇ ਪਿਛਲੇ ਸਾਲ ਆਏ ਵੇ ਤੇ। ਮੈਂ ਜਿਹੜੇ ਪਿਛਲੇ ਸਾਲ ਬੰਦੇ ਤੇ ਆਏ ਸਾਡੇ ਕੋਲ, ਉਹ ਲੈਣੇ ਗੇਰਦੇ ਤੇ
हट हट वसीम हट।
ਹੈ। ਫਿਰ ਠੇਕੇਦਾਰ ਨੇ ਪਾਣੀ ਲਵਾਇਆ। ਉਹੀ ਤਾਂ ਕਹਿੰਦਾ ਫਿਰ ਠੇਕੇਦਾਰ ਨੇ ਪਾਣੀ ਲਵਾਇਆ, 5-7 ਦਿਨ ਹੋਏ ਆ।
आज अभी तो ऐसे ऐसे उल्लू काम करते खींचेंगे
ਉਹੀ ਖੇਤ ਬਥੇਰੇ ਗਿੱਲਾ ਦਾ ਆਇਆ ਤਾਂ ਇੱਕ ਦਿਨ ਕਹਿੰਦਾ ਪਾਣੀ ਲਾ ਦੇ, ਮੈਂ ਲਾ ਦਾ ਭਾਈ।
5 दिन में 3 किलो उठा रखे हमने। नहीं।
ਮੈਂ ਪਾਣੀ ਲਾ ਲਾ, ਸਾਨੂੰ ਕਿਆ ਮੋਟਰ ਚਲਾਉਣੀ ਆ। ਉਹ ਹਜੇ ਥੱਲੇ ਮੁਸਲੀ ਲੱਗੀ ਵੀ ਆ ਤਾਂ ਨਹੀਂ ਕਰਦਾ। ਬੰਦੇ 14 ਆਏ,
ਹਾਂਜੀ।
ਇੱਕ ਲਾਂਗਰੀ ਹੋਣਾ ਉਧਰ। ਚੱਲ ਗਿਆ ਜ਼ੋਰ।
ਹੈਂ? ਉਹਦਾ ਵੀ ਜ਼ੋਰ ਤਾਂ ਲੱਗਿਆ ਵਾ, ਪਰ ਕਰੇਗਾ, ਧੁੰਦ ਨਿਕਲਣ ਨਹੀਂ ਦਿੰਦੀ ਉਹਨੂੰ। ਹੌਲੀ ਹੌਲੀ ਉਹ ਵੀ ਨਿਕਲੂ ਵਿਚਾਰਾ ਆਪਣੇ ਵਕਤ ਗੱਲ। ਚੱਲ। ਹੋਰ ਫਿਰ?
ਬਸ ਵਧੀਆ ਬਾਈ।
ਆ ਕੇ ਚੱਲਦਾ ਇੱਧਰ।
ਇਹ ਤਾਂ ਹੁਣ ਬਾਬਾ ਪਤਾ ਲੱਗ ਲੰਘ ਜਾਣਾ।
ਲੰਘ ਜਾਣਾ ਬਹੁਤ ਜਗ੍ਹਾ।
ਹੈ ਨਾਲ ਲਾ ਲਾ
ਨਾ ਨਾ, ਬਥੇਰੀ ਜਗ੍ਹਾ, ਪੰਚ ਲਿਆ।
ਹੋ ਗਿਆ।
ਲਿਆ।
ਇੱਧਰਲੀ ਸਾਈਡ ਦੱਬ ਕੇ ਰੱਖ ਮਾੜੀ ਜਿਹੀ ਆਪਣੇ ਲਿਆ।
ਲੈ।
ਬਸ ਠੀਕ ਹੈ, ਲਿਆ। ਲਿਆ, ਲਿਆ, ਸਿੱਧਾ ਲਿਆ ਹੁਣ, ਸਿੱਧਾ ਲਿਆ। ਲਿਆ, ਲਿਆ, ਸਿੱਧਾ ਲਿਆ।
ਉਸ
ਘਮਾਈ ਨਾ ਬਾ ਗੱਡੀ ਕੋਲ ਆ ਕੇ। ਉਹ ਗਾਹਾਂ ਜਾ ਕੇ ਮੋੜੀ।
ਚੱਲ, ਚੱਲ, ਇੱਧਰ ਰੱਖ। ਓ ਯਾਰ, ਇੱਧਰ ਰੱਖ, ਇੰਨੀ ਜਗ੍ਹਾ ਏ।
ਤੂੰ ਥੋੜਾ ਡਰੀ ਜਾਂਦਾ। ਚੱਲ, ਚੱਲ, ਇੱਥੇ ਸਿੱਧਾ ਰੱਖ ਹੁਣ, ਸਿੱਧਾ ਰੱਖ, ਘਮਾਈ ਨਾ।
ਜਾ, ਲੰਘ ਜਾ। ਜਾ, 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 ਲੈ ਜਾ, ਲੈ ਜਾ, ਲੈ ਜਾ। ਛੁੱਟੀ ਆ ਹੁਣ ਤੇਰੀ, ਜਾ।
ਛੁੱਟੀਆਂ ਕਰਾ ਦੀ ਬਾਈ।
ਹਾਂ। ਚੱਲ, ਚੱਲ, ਚੱਲ। ਨਹੀਂ ਫਿਰ ਦੇਖ ਲੈ।
ਵਿੱਚ ਵੜੇ ਨੂੰ।
ਦੇਖਿਆ ਫਿਰ ਰਾਤ?
ਪਰਾਲੀ ਦੇਖ ਲੈ, ਗਮਲਿਆਂ ਮੰਗਲਿਆਂ ਦੀ। ਇਹ ਗਮਲੇ ਰੱਖੇ ਨੇ।
ਓ। ਰਾਹ ਬਹੁਤ ਔਖਾ ਕੱਢਿਆ ਸੀ ਫਿਰ। ਤੂੰ ਤਾਂ ਲੰਘ ਗਿਆ ਤਾਂ ਸ਼ੂਟਿੰਗ ਚ ਐਕਟਰ ਬਣ ਕੇ।
ਟਰਾਲਾ ਬੰਦ ਕਰ ਬਾਈ।
ਨਾ, ਟਰਾਲੀ ਫਸੀ ਤੀ।
ਉਹ ਸਾਲਾ ਥੱਲੇ ਦਿੱਤਾ ਅਸਲ ਮਾ ਉੱਥੇ।
ਟਰੈਕਟਰ ਸਲਿੱਪ ਕੱਢੀ ਜਾਂਦੇ ਆ।
ਹੁਣ ਲੀਹ ਮੈਂ ਉੱਤੇ ਘੁਮਾਤੀ, ਉਹਦੇ ਪਾਸੇ ਨੂੰ ਕਰਤੀ।
ਉੱਥੇ ਤੇ ਬਦਲਤੀ?
ਬਦਲਤੀ।
ਉਰਲੇ ਖੇਤ।
ਉੱਥੇ ਤੇ ਉਹੀ ਲੀਹ, ਉੱਥੇ ਤੇ ਸਿੱਧਾ ਉਤਰਿਆ ਆ, ਉੱਥੇ ਤੇ ਐਂ ਘੁਮਾਤੀ ਉੱਪਰ ਨੂੰ। ਜੇ ਟਰੈਕਟਰ ਪਾਉਣੇ ਹੀ ਪਏ, ਮੈਂ ਦਵੱਲੇ ਤਾਂ ਪੈ ਜੂਗੇ।
ਹਾਂ।
ਠੀਕ ਨਹੀਂ ਗੱਲ? ਉਹ ਹੁਣ ਟੋਇਆ 'ਚ ਸਿੱਟਣਾ ਨਹੀਂ ਟਰੈਕਟਰ ਦੁਬਾਰਾ।
ਨਾਲੇ ਟਰੈਕਟਰ ਪਾਏ ਬਿਨਾ ਕੱਢੇ ਵੀ ਨਾ।
ਕੱਢਣਾ ਹੀ ਨਹੀਂ, ਪਹਿਲੇ ਹੀ ਪਾਵੇ ਟਰੈਕਟਰ।
ਪਹਿਲਾਂ ਹੀ ਜੌਂਡੀਅਰ ਪਾ ਕੇ ਆਪਣਾ।
ਹਾਂ।
ਦੇ ਕੇ ਰੇਸ।
150 ਯਾਰ।
ਹਾਂ, 150 ਬਹੁਤ
150 ਲੱਦ ਕੇ ਨਾ, 150 ਲੱਦ ਕੇ ਨਾਲੇ ਲੀਹ ਦਬ ਜਾਣੀ ਐ ਨਾ।
ਬਾਹਰ ਕੱਢ।
ਇੱਕ ਦੋ ਗੇੜੇ ਪਹਿਲਾਂ 150 ਦੇ ਲਾ ਲਾ, ਉਹਤੇ ਬਾਅਦ ਆਪਣਾ ਦੇਖ ਲਵੇ।
ਬਾਹਰ ਕੱਢ ਕੇ ਭਰ ਲੈ।
ਠੀਕ ਹੈ, 150 ਯਾਰ।
ਚੱਲ ਫਿਰ ਲੈ ਕੇ ਹੁਣ ਇਹਨੂੰ।
ਰਾਤ ਤੇ ਹੁਣ ਤਾਂ ਵੀ ਠੀਕ ਹੈ।
ਨਾ, ਨਾ, ਚੱਲ, ਚੱਲ। ਦੇਖ ਲੈ, ਵਧੀਆ ਧੁੱਪਾਂ ਨਿਕਲਣ ਲੱਗੀ ਸੀ, ਫੇਰ ਗਾਇਬ ਹੋ ਗਈ। ਔਖਾ ਹੀ ਆ।
ਤੇ 20 ਆ, ਵਿੱਚੇ ਗਏ ਤੇ ਹੈ ਨਹੀਂ, ਰੱਬ ਜਾਣੇ ਹੁਣ।
ਕੱਲ ਨੂੰ ਲੱਗ ਜਾਣਾ ਪਤਾ ਕਿਆ ਕੁਛ ਆ। ਅਰੇ ਤਜਰਬੇ ਕਰਦਾ, ਦੇਖ ਲੈ। ਹੈ? ਆ ਪਰਾਲੀ ਆਪਣੀ ਤਾਰ ਦੀ ਜਿੱਥੇ ਤੇ ਲੱਦੀ ਆ। ਹਾਂ, ਲੈ ਜਾ, ਲੈ ਜਾ।
ਠੀਕ ਹੈ, ਥੋੜਾ ਧੁੱਪ ਕਰੀ ਮੈਂ ਸਾਨੂੰ।
ਹਾਂ।
ਓ, ਧੁੱਪ ਕਰੀ।
ਚੱਲ, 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 ਚੱਲ। ਲਓ ਜੀ, ਗੱਡੀ ਆ ਗਈ। ਠੇਕੇਦਾਰ, ਜੇ ਖਾਲੀ ਪੁੱਜ ਗਈ ਨਾ, ਭਰੀ ਵੀ ਨਾ ਨਿਕਲ ਆਉਣਾ। ਮੈਂ ਕਿਹਾ ਜੇ ਖਾਲੀ ਪੁੱਜ ਗਈ ਇਹ, ਭਰੀ ਵੀ ਨਿਕਲ ਆਉਂਦੀ ਆ। ਗੱਡੀ ਦੇਖ ਲਈ, ਖਾਲੀ ਛੇਤੀ ਫਸਦੀ, ਭਰੀ ਵੀ ਘੱਟ ਫਸਦੀ ਆ। ਟਾਇਰਾਂ ਪਰ ਵਜਨ ਨਹੀਂ ਨਾ ਹੁੰਦਾ। ਇੱਕ ਸਾਲ ਇੱਥੇ ਇੱਕ ਪਪੂਲਰ ਪੱਟਣ ਆਏ, ਖਾਲੀ ਉਹ ਫਸ ਗਈ, ਭਰੀ ਹੋਈ ਗੱਲੀ ਉਹ ਲੰਘ ਗਈ। ਇੱਥੇ ਗੇੜੇ ਮਰਾ ਦੇ ਤੇ ਦੋ ਤਿੰਨ ਕਹਦੇ ਇਹਨੂੰ। ਚਲੋ, ਦੇਖਦੇ ਆ ਜੀ ਬਾਕੀ ਕਿਆ ਬਣਦਾ। ਲੱਗਿਆ ਬਾਈ ਫੇਰ ਹੁਣ। ਬਾਕੀ ਹੁਣ ਦੱਸ ਦੇਣਾ ਰਸਤੇ ਨੇ।
ਬਈ ਕਿਆ ਭਾਅ ਬੀਤਦੀ ਆ, ਨਿਕਲਦਾ ਕਿ ਨਹੀਂ ਨਿਕਲਦਾ, ਕਿ ਟੋਚਨ ਪਾਉਣਾ ਪੈਣਾ। ਚਲੋ ਦੇਖਦੇ ਆ ਜੀ, ਬਾਕੀ ਲੱਗੇ ਲੱਦਣ ਹੁਣ ਇਹ। ਚਲੋ ਬਾਕੀ ਦਿਖਾਵਾਂਗੇ ਕਿਆ ਬੀਤਦੀ ਆ ਜੀ, ਜੇ ਦਿਨ ਰਿਹਾ ਲੱਦਦਿਆਂ ਨੂੰ, ਜੇ ਰਾਤ ਹੋ ਗਈ ਫਿਰ ਚਲੋ ਠੀਕ ਆ ਜੀ। ਦੇਖ ਤਾਂ ਡੰਡੇ ਲਈ ਖੜੇ ਆ ਇਹ।
हाँ जी, हाँ।
ਬਾਕੀ ਟਰੈਕਟਰ ਠੀਕ ਰਹੇ ਆ ਦੂਆ ਵੀ।
ਉੱਥੇ ਪਾ ਦੇ, ਉੱਥੇ ਪਾ। ਹੈਂ? ਉਹ ਠੇਕੇਦਾਰ।
अजी ट्रैक्टर नहीं जोर लगाने के जो आगे पा दिए, ट्रैक्टर स्लिप मार जाएगा डंडों पर।
ਇੱਥੇ ਤਾਂ ਫਸਣੀ ਆ ਗੱਡੀ।
तो गड्डी के टायरों के नीचे देने गेल गेल।
ਦੇਣੇ ਤਾਂ ਹੈਗੇ ਆ ਗੁਰੂਆ। ਤੇ ਉਹ ਉੱਥੇ ਤੱਕ ਡੰਡੇ ਖੜਾਏ, ਉਰੇ ਤੱਕ ਤਾਂ ਨਰਮ ਆ ਕੇ ਜਗ੍ਹਾ।
गेरो भाई रहा और भी।
ਇਹ ਬਾਹਰਲੀ ਸਾਈਡ, ਅੱਛਾ, ਅੱਛਾ। ਇਹ ਆ ਗੇਰ ਲੋ, ਠੀਕ।
ओ इसमें लीम है, गेर दो बाहरली साइड।
ਅੱਗੇ ਵੀ ਡੰਡੇ ਲਾਉਣ ਭਾਈ।
ओ भाई, हाथ तो मान लो। ये लीम है बाहरली साइड।
ਬਸ ਟਰੈਕਟਰ ਦੇ ਮਾੜਾ ਜਿਹਾ ਪਾਸੇ ਰੱਖਿਓ, ਗੱਡੀ ਦੇ ਟਾਇਰ ਤਾਂ ਚੌੜੇ ਹੁੰਦੇ ਆ। ਚਲੋ ਦੇਖਦੇ ਆ ਕਿਆ ਬਣਦਾ। ਨਹੀਂ ਖੜੇ ਡੰਡੇ ਆਪਣੇ ਪਾਉਣੇ, ਕਹਿੰਦਾ ਗੈਲ ਦੀ ਗੈਲ।
ਸੋਰੀ। ਲੋ ਜੀ, ਮਹਿੰਦਰਾ ਵੀ ਲਿਆਂਦਾ ਆਪਣਾ। ਤਿੰਨ ਟਰੈਕਟਰ, ਦੋ ਟਰੈਕਟਰ ਹੋ ਗਏ, ਤੀਜੀ ਗੱਡੀ। ਰਹਿ ਗਿਆ ਕੰਮ। ਉਹੀ JCB ਬੁਲਾਈ ਹੁਣ ਹੈ।
ਇੱਕ ਵਾਰੀ ਪੱਟਣ ਵਾਸਤੇ ਦੇਖਦੇ ਆ।
ਹਾਂਜੀ। ਪਹਿਲਾਂ ਗੱਲ ਨਹੀਂ ਬਣੀ, ਤਾਂ ਹੁਣ JCB ਬੁਲਾਉਣੀ ਪਈ ਹੈ ਜੀ, ਟਰੈਕਟਰਾਂ ਦਾ ਕਰਕੇ ਗੱਲ ਨਹੀਂ ਬਣੀ।
JCB ਤਾਂ ਆਪ ਕਰਦੀ ਹੈ ਵਿਚਾਰੀ ਖੇਤ ਗਿੱਲਾ। ਰਾਤ ਦਾ ਪੰਗਾ ਪੈ ਲੱਗੀ ਜੱਕਾਂ ਪਰ।
ਪੱਟ ਦੇ ਹੁਣ ਇੱਕ ਵਾਰੀ ਤਾਂ।
ਜੈਕ ਲਾ ਲੇ।
ਬੰਦ ਕਰੇ ਕਿੱਥੇ ਤੂੰ?
ਲੋ ਜੀ, ਅੱਗੇ ਆ ਗਈ, ਉੱਥੇ ਤੋਂ ਤਾਂ ਨਿਕਲ ਗਈ। ਬਣੀ ਨਹੀਂ ਜੀ ਗੱਲ, ਦੁਬਾਰਾ JCB ਨਾਲ ਧੱਕਾ ਲਵਾਉਣਾ ਪਊ। ਦੁਬਾਰਾ ਲਵਾਉਂਦੇ ਆ, ਉਹੀ ਲਵਾ ਹੋਣਾ ਵੀਰੇ।